ਇਹ ਜੀ ਜੋ ਨੀ ਕਾਉਂਸਲ ਹੈ ਸਾਨੂੰ ਸਪਾਰਕ ਕਾਉਂਸਲ ਇਹ ਪਾਰਕ ਜਾਗ ਨਾਭਾ ਨੇ ਤੇ ਹੁੰਦਾ ਇਹ ਸ਼ੌਟ ਹੈ ਪ੍ਰਿਆਮ ਜੀ ਇਸ ਤੋਂ ਤੁਹਾਨੂੰ 12 3 ਲੋਡ ਦੇ ਤੁਹਾਨੂੰ ਇਹ ਜੇ ਕੋਡ ਬਦਲਣ ਤੇ ਮਾਡੀ ਸਾਬ ਤੋਂ ਨਹੀਂ ਤੁਹਾਨੂੰ ਇਹ ਫਾਤੀਆ ਜੀ ਇਹ ਰੂਡੀ ਸੇਲ ਤੇ ਬੰਨਤਾ ਆਪਾਂ ਅਕਸਰ ਹੀ ਦੇਖਦੇ ਰਹੇ ਜਿਹੜੇ ਟੂ ਵੀਲਰ ਵਾਲੇ ਨਹੀਂ ਜਾਂ ਹੋਰ ਤੇ ਆਪਣੇ ਕੁੱਤੇ ਜਾਂਦੇ ਨੂੰ ਬੰਨ੍ਹਦੇ ਕਈ ਬਲਾ ਦੇ ਜਿਆ ਹੋਰ ਪੰਛੀ ਵਗੈਰਾ ਨੇ ਜਿਹੜੇ ਵੀ ਕਰੇ ਵੇਜ ਜੀ ਮੰਮੇ ਦੇ ਕੁਝ ਦੇ ਪਰ ਕਟਿਆ ਜਾਂਦਾ ਤੇੀਆਂ ਦੇ ਕਾਫੀ ਸੀਰੀ ਸੱਤਨ ਦਾ ਤੋਂ ਮੇਰੀਆਂ ਪਬਲਿਕ ਨੂੰ ਵੀ ਅਪੀਲ ਆਹੀ ਵੀ ਜਿਹੜਾ ਇਹ ਚਾਈਨਾ ਡੋਰ ਆ ਉਹ ਕੀ ਖਰੀਦਣ ਕੀਤੀ ਗਾਇ ਹੈ ਤੇ ਜਿਹੜਾ ਕੋਈ ਵੇਚਦਾ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਤੇ ਇਸ ਤੋਂ ਇਲਾਵਾ ਜਿਵੇਂ ਕਿਸੇ ਬੰਦੇ ਨੇ ਖਰੀਦ ਕੇ ਇਹ ਪਤੰਗ ਡਾਇਆ ਜਾਂ ਡੋਰ ਡਾਈ ਸਾਨੂੰ ਜੇ ਕੋਈ ਤੁਮਲੀ ਤਾਂ ਖਰੀਦਣ ਵਾਲੇ ਦੇ ਪਲੱਸ ਵੇਚਣ ਵਾਲੇ ਦੋਨਾਂ ਦੇ ਅਸੀਂ ਚਰਚਾ ਕਰਾਂਗੇ ਤੇ ਜਿਆਦਾ ਪੁੱਛੇ ਚੀਜ਼ ਪੁੱਛੇ ਪਤਾ ਲੱਗਿਆ ਜਾਰੀ ਦੂਰ ਤੋਂ ਦਾਰ ਦੂਰ ਦੀ ਕਰ ਰਿਹਾ ਹੈ ਕੋਈ ਲੱਤਕੀ ਦਿੱਤੀ ਇਹ ਪੁੱਛੇ ਕਿ ਚਾਹੀ ਇਹ ਜੀ ਕਰ ਰਹੇ ਹਨ ਅਨੰਦਸਤ ਕਿਦੋਂ ਚੱਲ ਪੜੂਗਾ ਇਸ ਬਾਅਦ ਤੋਂ ਪਤਾ ਨਹੀਂ ਕਿ ਇਹ ਵੀ ਸਮਝ ਆਉਂਦਾ ਹੈ ਹਰ ਉਹ ਜਿਹੜਾ ਬੰਦਾ ਜੀ ਉਹ ਆਲਗਰ ਜੀ ਜਿਹੜਾ ਆਉਂਦਾ ਪਤਾ ਤਾਂ ਤੇ ਜ਼ਿਆਦਾਤਰ ਤਾਂ ਮੌਦ ਇਹਦੇ ਨਾਲ ਹੁੰਦੀ ਹੈ ਚੈਨਲ ਦੇ ਵਾਲਾ ਤੇ ਲੋੜ ਬੱਚਿਆਂ ਨੂੰ ਤੇ ਮਾਪਿਆਂ ਦੀ ਵੀ ਲੋੜ ਲੱਗਦੀ ਹੈ ਵਾਟਿਆਂ ਨੂੰ ਮਰਦਿਆਂ ਨੂੰ ਜਿਹਨਾਂ ਦੇ ਫਾਂ ਦੇ ਫੈਨ ਨੂੰ ਸੁਨੇਹਾ ਦੇਣਾ ਚਾਹੀਦਾ ਕਿ ਕਿੰਨਾ ਬੇਜਵਾਨ ਪੰਛੀ ਹੋ ਗਿਆ ਤੇ ਜਨੂ ਵੀ ਨਵਾਰੇ ਹੋ ਗਏ ਜਿਹੜੇ ਲਾਗੀ ਰਹਿੰਦੇ ਉਹ ਤੁਰੇ ਜਾਂਦੇ ਆਂ ਦੇ ਕਿਸੇ ਦੇ ਗਲੇ ਦੇ ਵਿੱਚ ਜਿਹੜੇ ਪੰਛੀ ਨੇ ਉਹਨਾਂ ਦੇ ਕਈਆਂ ਨੇ ਪਰਬਟ ਜਾਂਦੇ ਆਂ ਤਾਂ ਦੇਖਦੇ ਨੂੰ ਰੋਹ ਦੀ ਪਤੰ। ਤੇ ਮੇਰੀ ਉਹਨਾਂ ਨੂੰ ਬੜੀ ਹੱਥ ਜੋਰ ਕੇ ਬੀਲ ਆ ਵੀ ਇਹ ਐਦਾਂ ਦਾ ਕੰਮ ਨਾ ਕੀਤਾ ਜਾ ਵੀ ਤੁਸੀਂ ਪਤੰਗ ਉਡਾਉਣਾ ਤਾਂ ਤੁਸੀਂ ਜਿਹੜੀ ਧਾਗੇ ਵਾਲੀ ਡੋਰਾ ਨਾਲ ਪਤੰਗ ਡਾਉਂਦੇ ਆਂ ਉਹ ਨਾ ਕਿ ਹਰ ਮਿੰਟ ਨਾਲ ਜੇ ਤੁਹਾਨੂੰ ਕੋਈ ਪਤਾ ਲੱਗਦਾ ਕਿ ਕਿਥੋਂ ਚਾਇਨਾ ਡੋਰ ਵੇਚ ਰਹੀ ਆ ਤਾਂ ਕਾਈਂਡਲੀ ਸਾਨੂੰ ਸਾਡੇ ਨੋਟਿਸ ਤੇ ਲਿਆ ਜਾਵੇ ਤਾਂ ਅਸੀਂ ਦੰਦ ਹੀ ਕਾਰਵਾਈ ਕਰਾਂਗੇ ਤੇ ਇਸ ਤੋਂ ਇਲਾਵਾ ਮੇਰੀ ਸਤਾਵਨੀ ਆ ਵੀ ਜਿਹੜੇ ਖਰੀਦਦਾਰੇ ਨੇ ਤੇ ਉਹਨਾਂ ਨਾਲ ਪਤੰਗ ਬੰਨ੍ਹਦੇ ਨੇ ਤੇ ਉਹਨਾਂ ਦੇ ਬਿਲਾਅ ਤੇ ਖਰਚਾ ਬੰਨ੍ਹਦੇ ਨੇ ਤੇ ਇਹ ਵੀ ਜਿਹੜੀ ਲੱਗੀਆਂ ਕੰਮ ਬਤਾ ਸਕਦੇ ਨੇ ਕਿ ਪਤੰਗਾਂ ਕਿੱਥੇ ਆ ਇੱਕ ਕਰਿਆਨਾ ਪਲੱਸ ਪਤੰਗ ਦਾ ਸੀਜ਼ਨ ਮੰਨ ਜੀ ਜੀ ਤੇ ਜੀ ਬਦਾਂ ਇਹ ਨੂੰ ਪੜੀਤਾਰੇ ਕਿਹਾ ਜਾਂਦਾ ਹੈ ਇਹ 223 ਹੋ ਜਾਂਦੀ ਹੈ ਜਦੋਂ ਵੀ ਐਨਰ ਸ਼ੁਰੂ ਕਰਦੇ ਹਾਂ ਤੱਕ ਤਾਂ ਤੇ ਇਸ ਕੇ ਅਗੇ ਇੱਕ ਬੰਦਾ